ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਮਾਫੀ ਚਾਹਾਂਗੇ ਕਿ ਜਿਹੜੀ ਜਾਣਕਾਰੀ ਇਹ ਆਪਾਂ ਸਮੇਂ-ਸਮੇਂ ਦੇ ਉੱਤੇ ਤੁਹਾਡੇ ਨਾਲ ਲਾਈਵ ਹੋ ਕੇ ਹੀ ਦੇ ਰਹੇ ਹਾਂ, ਕਿ ਕਾਫੀ ਸਮੇਂ ਤੋਂ ਪਹਿਲਾਂ ਵੀ ਆਪਾਂ ਲਾਈਵ ਹੋ ਕੇ ਜਾਣਕਾਰੀ ਦਿੱਤੀ ਸੀ, ਅੱਜ ਦੁਪਹਿਰ ਦੇ ਸਮੇਂ ਵੀ ਤੇ ਸਵੇਰੇ ਵੀ ਦੋ ਵਾਰੀ ਲਾਈਵ ਹੋਏ ਸੀ ਤੇ ਅੱਜ ਸਵੇਰ ਦੇ ਸਮੇਂ ਵੀ ਤੁਹਾਨੂੰ ਦੱਸੀ ਤੇ ਕੱਲ੍ਹ ਨੂੰ ਵੀ ਧੁੰਦ ਹੋਊਗੀ। ਠੀਕ ਆ ਜੀ, ਉਹ ਧੁੰਦ ਦੀ ਚਾਦਰ ਵੀ ਦਿਖਾਵਾਂਗੇ ਤੁਹਾਨੂੰ। ਤੇ ਜਿਹੜੇ ਸੱਜਣ ਮਿੱਤਰ ਨਵੇਂ ਜੁੜਨਗੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਕਰ ਲਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੀ ਜਾਇਓ। 2 ਤੋਂ ਜਿਹੜੀ ਆਪਾਂ ਬੰਗਾਲ ਦੀ ਖਾੜੀ ਦੌਰਾਨ ਜਿਹੜੇ ਆਪਾਂ ਪਹਿਲਾਂ ਗੱਲ ਕਰੀ ਸੀ ਜੀ, ਸਿਸਟਮ ਆ ਰਿਹਾ 1, 2, 3 ਫਰਵਰੀ ਨੂੰ, ਤਾਂ ਅੱਜ 2 ਫਰਵਰੀ ਲੰਘ ਚੁੱਕੀ ਹੈ ਜੀ, ਦਿਨ ਲੰਘ ਚੁੱਕਿਆ, ਬੱਦਲਾਂ ਦੀ ਆਵਾਜਾਈ ਆਉਂਦੀ ਜਾਂਦੀ ਦੇਖਣ ਨੂੰ ਮਿਲੀ ਤੇ ਉੱਚੇ ਜਿਹੇ ਜਹਾਜ਼ ਵੀ ਲੰਘਦੇ ਹੋਏ ਨਜ਼ਰ ਆਏ। ਪਰ ਕੱਲ੍ਹ ਨੂੰ ਸਿਸਟਮ ਦਾ ਥੋੜ੍ਹਾ ਜਿਹਾ ਪ੍ਰਭਾਵ ਮੈਦਾਨੀ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੂਗਾ ਜੀ। ਇਹ ਨਹੀਂ ਹੈਗਾ ਕਿ ਅਸੀਂ ਕਹਿ ਦਈਏ ਭਾਰੀ ਮੀਂਹ ਆਊਗਾ, ਤੂਫਾਨ, ਝੱਖੜ, ਹਨੇਰੀ ਆਊਗੀ। ਹਜੇ ਜਿਹੜਾ ਸਿਸਟਮ ਹੈ ਇਹ ਬਾਕੀ ਹੈ ਜੀ। ਪਹਾੜੀ ਖੇਤਰਾਂ ਦੇ ਵਿੱਚ ਕੱਲ੍ਹ ਨੂੰ ਇਸ ਦਾ ਆਖਰੀ ਦਿਨ ਹੋਊਗਾ। ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਜਾਂ ਰਾਤ ਦੇ ਸਮੇਂ ਤੱਕ ਇਹ ਸਿਸਟਮ ਅੱਗੇ ਲੰਘ ਜੂਗਾ ਜੀ। ਫਿਰ 2 ਦਿਨ ਮੌਸਮ ਸਾਫ਼ ਰਹੂਗਾ 4 ਤੇ 5 ਤਰੀਕ ਨੂੰ। ਫਿਰ 5, 6, 7 ਤਰੀਕ ਨੂੰ ਫਿਰ ਇੱਕ ਹਲਕਾ ਜਿਹਾ ਸਿਸਟਮ ਆ ਰਿਹਾ ਹੈ ਤੇ ਉਸ ਤੋਂ ਬਾਅਦ ਫਿਰ 7 ਤੋਂ ਬਾਅਦ 8, 9 ਨੂੰ ਜਿਹੜਾ ਮੌਸਮ ਸਾਫ਼ ਰਹੂਗਾ ਜੀ। ਫਿਰ ਆਪਾਂ ਨੂੰ 10 ਤਰੀਕ ਦੇ ਕਰੀਬ ਜਿਹੜਾ ਫਿਰ ਇੱਕ ਸਿਸਟਮ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਯਾਨੀ ਕਿ ਇੱਕ ਤੋਂ ਇੱਕ ਸਿਸਟਮ ਪਹੁੰਚ ਰਹੇ ਨੇ, ਜਿਨ੍ਹਾਂ ਦਾ ਪੰਜਾਬ ਦੇ ਉੱਤੇ ਕੀ ਪ੍ਰਭਾਵ ਰਹੂਗਾ, ਉਹ ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੋਂ ਤੁਹਾਡੇ ਤੱਕ ਉਹ ਜਾਣਕਾਰੀ ਸਾਂਝੀ ਕਰਾਂਗੇ ਜੀ, ਜਿਹਦੇ ਵਿੱਚ ਸਾਰੀ ਅਪਡੇਟ ਆਪਾਂ ਨੂੰ ਪ੍ਰਾਪਤ ਹੁੰਦੀ ਹੈ ਕਿ ਕੀ ਹਾਲਾਤ ਨੇ ਮੀਂਹ ਦੇ, ਕਿੱਥੇ ਕਿੱਥੇ ਕੱਲ੍ਹ ਨੂੰ ਤਕੜਾ ਮੀਂਹ ਹੈ, ਕਿੱਥੇ ਕਿੱਥੇ ਜਿਹੜੀ ਹਲਕੀ ਕਿਣਮਣ ਕਣੀ ਜਾਂ ਕੀ ਜਿਹੜੇ ਮੀਂਹ ਦੇ ਹਾਲਾਤ ਵੱਖ-ਵੱਖ ਸੂਬਿਆਂ ਦੇ ਵਿੱਚ ਰਹਿਣਗੇ, ਚਾਹੇ ਉਹ ਯੂਪੀ ਹੈ, ਚਾਹੇ ਐਮਪੀ ਹੈ, ਚਾਹੇ ਰਾਜਸਥਾਨ ਆ, ਚਾਹੇ ਆਪਾਂ ਕਹਿ ਸਕਦੇ ਹਾਂ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਹੈ। ਇਹ ਸਾਰੇ ਖੇਤਰਾਂ ਦੇ ਵਿੱਚ ਕੀ ਹਾਲਾਤ ਰਹਿਣਗੇ ਜੀ ਕੱਲ੍ਹ ਨੂੰ ਮੌਸਮ ਦੇ, ਉਹ ਸਾਰੀ ਗੱਲਬਾਤ ਕਰਦੇ ਹਾਂ ਤੇ ਨਾਲ ਨਾਲ ਤਾਪਮਾਨ ਦੀ ਵੀ ਗੱਲਬਾਤ ਜਿਹੜੀ ਕਰਾਂਗੇ ਆਪਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰੀ ਜਾਇਓ। ਤੇ ਹੁਣ ਅਸੀਂ ਲੈ ਚੱਲਦੇ ਹਾਂ ਜੀ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੇ, ਜਿਹਦੇ ਵਿੱਚ ਬਿਲਕੁਲ ਤੁਸੀਂ ਲਾਈਵ ਦੇਖ ਸਕਦੇ ਹੋ ਜੀ। ਅੱਜ ਪੰਜਾਬ ਦਾ ਮੌਸਮ ਜਿਹੜਾ ਖੁਸ਼ਕ ਤੇ ਸਾਫ਼ ਦੇਖਣ ਨੂੰ ਮਿਲ ਰਿਹਾ। ਕੱਲ੍ਹ ਨੂੰ ਵੀ ਮੌਸਮ ਖੁਸ਼ਕ ਤੇ ਸਾਫ਼ ਦੇਖਣ ਨੂੰ ਮਿਲੂ ਤੇ 4 ਤਰੀਕ ਨੂੰ ਵੀ ਮੌਸਮ ਖੁਸ਼ਕ ਤੇ ਸਾਫ਼ ਦੇਖਣ ਨੂੰ ਮਿਲੂਗਾ ਜੀ।
ਉਸ ਤੋਂ ਬਾਅਦ 5 ਤਰੀਕ ਨੂੰ ਵੀ ਮੌਸਮ ਖੁਸ਼ਕ ਤੇ ਸਾਫ਼ ਹੈ। 6 ਤਰੀਕ ਨੂੰ ਵੀ ਜਿਹੜਾ ਮੌਸਮ ਖੁਸ਼ਕ ਤੇ ਸਾਫ਼, 7, 8 ਨੂੰ ਵੀ ਜਿਹੜਾ ਮੌਸਮ ਖੁਸ਼ਕ ਤੇ ਸਾਫ਼ ਹੈ। ਪਰ ਇਸ ਦੇ ਵਿੱਚ ਜਿਹੜਾ ਮੌਸਮ ਖੁਸ਼ਕ ਤੇ ਸਾਫ਼ ਜ਼ਰੂਰ ਦਿਖਾਇਆ ਗਿਆ ਜੀ, ਪਰ 25 ਤੋਂ 30% ਚਾਂਸ ਕੱਲ੍ਹ ਨੂੰ ਵੀ ਪੰਜਾਬ ਦੇ ਜਿਹੜੇ ਮੈਦਾਨੀ ਖੇਤਰ ਨੇ, ਜੋ ਪਹਾੜਾਂ ਦੇ ਨਾਲ ਲੱਗਦੇ ਖੇਤਰ ਨੇ, ਉੱਥੇ ਜ਼ਰੂਰ ਕਿਣਮਣ ਕਣੀ ਜਾਂ ਬੂੰਦਾਬਾਂਦੀ ਥੋੜ੍ਹੀ ਬਹੁਤ ਦੇਖਣ ਨੂੰ ਮਿਲ ਸਕਦੀ ਹੈ। ਅਦਰਵਾਈਜ਼ ਬੱਦਲਵਾਈ ਤਾਂ ਸੰਘਣੀ ਹੋਊਗੀ ਹੀ ਹੋਊਗੀ, ਕਿਉਂਕਿ ਜਦੋਂ ਆਪਾਂ ਪਹਿਲਾਂ ਵੀ ਕਾਫੀ ਵਾਰੀ ਗੱਲਬਾਤ ਕਰੀ ਹੈ ਜੀ। ਚਲੋ ਆਪਾਂ ਇੱਕ ਉਦਾਹਰਨ ਦੇ ਤੌਰ 'ਤੇ ਜੇਕਰ ਆਪਾਂ ਗੱਲ ਕਰੀਏ, ਆਪਾਂ ਕਾਫੀ ਵਾਰੀ ਇਹ ਗੱਲਬਾਤ ਕਰੀ ਹੈ ਕਿ ਜੇਕਰ ਕਿਸੇ ਗੁਆਂਢੀ ਦੇ ਘਰ ਕੋਈ ਚੀਜ਼ ਬਣਦੀ ਹੈ ਤਾਂ ਉਸ ਦਾ ਜਿਹੜੀ ਉਹਦੀ ਸਮੈਲ ਹੈ, ਯਾਨੀ ਕਿ ਜਦੋਂ ਤੜਕੇ ਲੱਗਦੇ ਨੇ ਕਿਸੇ ਸਬਜ਼ੀ ਜਾਂ ਕਿਸੇ ਹੋਰ ਚੀਜ਼ ਨੂੰ, ਤਾਂ ਉਹਦੀ ਸਮੈਲ ਜਦੋਂ ਵੀ ਆਪਣੇ ਤੱਕ ਆਉਂਦੀ ਹੈ ਤਾਂ ਉਹ ਦੂਸਰੇ ਗੁਆਂਢੀਆਂ ਦੇ ਘਰ ਦੇ ਵਿੱਚ ਆਉਂਦੀ ਹੈ ਜੀ। ਤੇ ਇਸ ਕਰਕੇ ਕੱਲ੍ਹ ਨੂੰ ਹਿਮਾਚਲ ਤੇ ਜੰਮੂ ਦੇ ਵਿੱਚ ਇੱਕ ਤਕੜਾ ਸਿਸਟਮ ਲੱਗ ਰਿਹਾ, ਜਿਹੜਾ ਇਸ ਸਿਸਟਮ ਦਾ ਆਖਰੀ ਸਿਸਟਮ ਦਾ, ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਅੱਜ ਦਾ ਆਖਰੀ ਦਿਨ ਜਿਹੜਾ ਕੱਲ੍ਹ ਨੂੰ ਇਸ ਸਿਸਟਮ ਦਾ ਹੋਊਗਾ। ਜਿਹੜਾ ਆਪਾਂ ਪਹਿਲਾਂ ਸਿਸਟਮ ਦੀ ਗੱਲਬਾਤ ਕਰ ਰਹੇ ਸੀ, ਅੱਜ ਸਿਸਟਮ ਇਹ ਬੱਦਲਵਾਈ ਲਾ ਕੇ ਰੱਖੀ ਤੇ ਕਿਣਮਣ ਕਣੀ ਜਾਂ ਛਿੱਟਾ ਸਰਾਟਾ ਪਹਾੜੀ ਖੇਤਰਾਂ ਦੇ ਵਿੱਚ ਪਿਆ। ਕੱਲ੍ਹ ਨੂੰ ਥੋੜ੍ਹਾ ਜਿਹਾ ਸਟਰੋਂਗ ਜ਼ਰੂਰ ਦੇਖਣ ਨੂੰ ਮਿਲ ਰਿਹਾ ਜੀ। ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜੇ ਸੱਜਣ ਮਿੱਤਰ ਨਵੇਂ ਜੁੜ ਰਹੇ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੀ ਜਾਇਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੀ ਜਾਇਓ। ਆਹ ਦੇਖ ਸਕਦੇ ਹੋ ਜੀ, ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦੇ ਲਦਾਖ ਦੇ ਵਿੱਚ ਅੱਜ 50% ਚਾਂਸ ਸੀ ਤੇ ਕੱਲ੍ਹ ਨੂੰ ਜੰਮੂ ਤੇ ਹਿਮਾਚਲ ਦੇ ਵਿੱਚ, ਜੰਮੂ ਦੇ ਵਿੱਚ 75% ਚਾਂਸ ਨੇ ਜੀ। ਤੇ ਜਿਹੜਾ ਆਪਣਾ ਹਿਮਾਚਲ ਹੈ, ਇਹਦੇ ਵਿੱਚ ਚਾਂਸ ਨੇ ਜਿਹੜੇ ਉਹ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਨੇ ਜੀ, ਕਹਿ ਸਕਦੇ ਹਾਂ 75% ਕੱਲ੍ਹ ਨੂੰ। ਇਸ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ ਜੀ, ਕਿਉਂਕਿ ਬਹੁਤ ਸਾਰੇ ਸੱਜਣ ਮਿੱਤਰ ਜੁੜ ਚੁੱਕੇ ਨੇ ਪਰ ਲਾਈਕ ਹਜੇ ਤੱਕ ਕਿਸੇ ਨੇ ਨਹੀਂ ਕੀਤਾ। ਜ਼ਰੂਰ ਲਾਈਕ ਕਰ ਦਿਆ ਕਰੋ ਜੀ। ਤੁਹਾਤੋਂ ਕੋਈ ਪੈਸਾ ਨਹੀਂ ਮੰਗਦੇ, ਤੁਹਾਨੂੰ ਜਿਹੜੀ ਜਾਣਕਾਰੀ ਆ ਫ੍ਰੀ ਦੇ ਵਿੱਚ ਸਾਂਝੀ ਕਰਦੇ ਹਾਂ। ਭਾਰਤ ਵੱਖ-ਵੱਖ ਸੈਟਲਾਈਟਾਂ ਤੋਂ ਜਿਹੜਾ ਨੈੱਟ ਲੈ ਰਹੇ ਹਾਂ ਜੀ, ਨੈੱਟ ਦੇ ਰਾਹੀਂ ਜਿਹੜੀਆਂ ਸਕਰੀਨਸ਼ਾਟ ਜਾਂ ਫੋਟੋਆਂ ਨੇ, ਇਹ ਦੇਖ ਕੇ ਹੀ ਤੁਹਾਡੇ ਤੱਕ ਦੱਸਿਆ ਜਾਂਦਾ। ਇਸ ਕਰਕੇ ਲਾਈਕ ਦੇ ਨਾਲ ਹੀ ਸਾਡੀ ਜਿਹੜੀ ਇਸ ਚੀਜ਼ ਦੇ ਵਿੱਚ ਸਪੋਰਟ ਬਣਦੀ ਆ, ਜ਼ਰੂਰ ਲਾਈਕ ਕਰ ਦਿਆ ਕਰੋ, ਠੀਕ ਆ ਜੀ। ਤੇ ਇਸੇ ਤਰ੍ਹਾਂ ਰਾਜਸਥਾਨ ਦਾ ਜਿਹੜਾ ਵੈਸਟ ਖੇਤਰ ਹੈ, ਉਹ ਖੁਸ਼ਕ ਤੇ ਸਾਫ਼ ਆ ਜੀ 8 ਤਰੀਕ ਤੱਕ। ਜਿਹੜਾ ਈਸਟ ਖੇਤਰ ਹੈ, ਤਾਂ ਉਹਦੇ ਵਿੱਚ 25 ਤੋਂ 30% ਚਾਂਸ ਅੱਜ ਵੀ ਸੀ ਤੇ ਕੱਲ੍ਹ ਨੂੰ ਵੀ ਨੇ। ਉਸ ਤੋਂ ਬਾਅਦ ਵੈਸਟ ਮੱਧ ਪ੍ਰਦੇਸ਼ ਤੇ ਈਸਟ ਮੱਧ ਪ੍ਰਦੇਸ਼ ਦੇ ਵਿੱਚ ਵੀ 25 ਤੋਂ 30% ਚਾਂਸ ਅੱਜ ਵੀ ਸੀ ਤੇ ਕੱਲ੍ਹ ਨੂੰ ਵੀ ਨੇ। ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰ ਰਹੇ ਹਾਂ ਜੀ, ਜਿਹੜੀ ਤਸਵੀਰ ਦੇ ਵਿੱਚ ਮੌਸਮ ਦੀ ਜਿਹੜੀ ਗੱਲਬਾਤ ਆਪਾਂ ਲਗਾਤਾਰ ਕਰ ਰਹੇ ਹਾਂ, ਕਿਉਂਕਿ ਸਕਰੀਨਸ਼ਾਟ ਹੋਣ ਕਰਕੇ ਜਿਹੜੀ ਫੋਟੋ ਆ ਜੀ ਉਹ ਕੱਟ ਜਾਂਦੀ ਹੈ। ਤੇ ਜਿਹੜੀਆਂ ਤਸਵੀਰਾਂ ਨੇ ਲਗਾਤਾਰ ਦੇਖ ਰਹੇ ਹੋ ਜੀ ਤੁਸੀਂ।
ਉਸ ਤੋਂ ਬਾਅਦ ਜਿਹੜੀ ਈਸਟ ਉੱਤਰ ਪ੍ਰਦੇਸ਼ ਦੀ ਤਸਵੀਰ ਆ ਜੀ, ਇਹਦੇ ਵਿੱਚ ਵੀ 25 ਤੋਂ 30% ਚਾਂਸ ਅੱਜ ਸੀ ਤੇ ਕੱਲ੍ਹ ਨੂੰ ਵੀ ਨੇ। ਵੈਸਟ ਦੇ ਉੱਤਰ ਪ੍ਰਦੇਸ਼ ਦੇ ਵਿੱਚ ਵੀ ਅੱਜ ਵੀ ਸੀ, ਕੱਲ੍ਹ ਨੂੰ ਵੀ ਨੇ। ਝਾਰਖੰਡ ਦੇ ਵਿੱਚ ਵੀ ਜਿਹੜਾ ਮੌਸਮ ਖੁਸ਼ਕ ਤੇ ਸਾਫ਼ ਆ ਜੀ। ਬਿਹਾਰ ਦੇ ਵਿੱਚ ਜ਼ਰੂਰ ਕੱਲ੍ਹ ਨੂੰ ਬੱਦਲਵਾਈ ਰਹੂਗੀ ਜੀ, 25 ਤੋਂ 30% ਚਾਂਸ ਰਹਿਣਗੇ, ਦੇਖ ਸਕਦੇ ਹੋ। ਠੀਕ ਆ ਜੀ। ਪੰਜਾਬ ਤੇ ਹਰਿਆਣਾ, ਚੰਡੀਗੜ੍ਹ, ਦਿੱਲੀ ਦਾ ਮੌਸਮ ਖੁਸ਼ਕ ਆ ਜੀ 8 ਤਰੀਕ ਤੱਕ। ਤੇ ਉੱਤਰਾਖੰਡ ਦੇ ਵਿੱਚ ਅੱਜ 25-30% ਚਾਂਸ ਸੀ, ਕੱਲ੍ਹ ਨੂੰ 50% ਚਾਂਸ ਰਹਿਣਗੇ ਜੀ। ਇਸ ਕਰਕੇ ਮੀਂਹ ਦੇ ਹਾਲਾਤ ਜਿਹੜੇ ਉਹਨਾਂ ਖੇਤਰਾਂ ਦੇ ਵਿੱਚ ਜ਼ਰੂਰ ਬਣਨਗੇ। ਤਾਂ ਇਹਨਾਂ ਸਿਸਟਮਾਂ ਦੇ ਕਾਰਨ ਹੀ ਜਿਹੜੇ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਨਾਲ ਲੱਗਦੇ ਸੂਬੇ, ਜਿਵੇਂ ਉੱਤਰਾਖੰਡ ਦੇ ਵਿੱਚ ਵੀ ਜਿਹੜੇ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ, ਤਾਂ ਉਸ ਦੇ ਨਾਲ ਜਿਹੜੇ ਲੱਗਦੇ ਸੂਬੇ ਨੇ ਉੱਤਰਾਖੰਡ ਦੇ ਨਾਲ ਲੱਗਦੇ, ਜਿਵੇਂ ਯੂਪੀ, ਐਮਪੀ ਹੋ ਗਏ ਜੀ, ਇੱਧਰਲੇ ਖੇਤਰਾਂ ਦੇ ਵਿੱਚ ਜਿਹੜੀ ਮੀਂਹ ਦੀ ਕਾਰਵਾਈ ਹਲਕੀ ਬੂੰਦਾਬਾਂਦੀ ਦੇ ਰੂਪ ਵਿੱਚ ਦੇਖਣ ਨੂੰ ਮਿਲੂਗੀ। ਠੀਕ ਹੈ ਜੀ, ਕਿਉਂਕਿ ਆ ਬੱਦਲਵਾਈ ਦਿਖਾਈ ਗਈ ਹੈ। ਤੇ ਇਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਜੀ, ਜਿਹੜੇ ਖੇਤਰ ਨੇ ਹਿਮਾਚਲ ਤੇ ਜੰਮੂ ਦੇ ਨਾਲ ਲੱਗਦੇ, ਜਿਵੇਂ ਪੰਜਾਬ ਦਾ ਕਹਿ ਦਈਏ ਜਾਂ ਚੰਡੀਗੜ੍ਹ ਦਾ ਖੇਤਰ ਕਹਿ ਦਈਏ, ਤਾਂ ਇੱਥੇ ਵੀ ਜਿਹੜੀ ਕਿਣਮਣ ਕਣੀ ਜਾਂ ਬੂੰਦਾਬਾਂਦੀ ਨਾਲ ਲੱਗਦੇ ਖੇਤਰਾਂ ਦੇ ਵਿੱਚ ਹੋ ਸਕਦੀ ਹੈ, ਕੋਈ ਜ਼ਿਆਦਾ ਵੱਡੇ ਪੱਧਰ ਦੀ ਕਾਰਵਾਈ ਨਹੀਂ ਹੋਊਗੀ। ਠੀਕ ਹੈ ਜੀ, ਇਸ ਕਰਕੇ ਜਿਹੜਾ ਮੌਸਮ ਆ ਕੱਲ੍ਹ ਦਾ ਦਿਨ ਹਜੇ ਹੋਰ ਬੱਦਲਵਾਈ ਵਾਲਾ ਬਣਿਆ ਰਹੂਗਾ। ਉਸ ਤੋਂ ਬਾਅਦ ਫਿਰ ਮੌਸਮ ਖੁਸ਼ਕ ਤੇ ਸਾਫ਼ ਰਹੂਗਾ। ਤੇ 4 ਫਰਵਰੀ ਨੂੰ ਉੱਤਰਾਖੰਡ ਦੇ ਵਿੱਚ 25 ਤੋਂ 30% ਚਾਂਸ ਨੇ, ਬਾਕੀ ਖੇਤਰਾਂ ਦਾ ਮੌਸਮ ਜਿਹੜਾ ਖੁਸ਼ਕ ਤੇ ਸਾਫ਼ ਆ ਜੀ। ਠੀਕ ਹੈ ਜੀ, ਉਸ ਤੋਂ ਬਾਅਦ ਫਿਰ ਆਪਾਂ ਜਿਹੜੀ 5, 6, 7 ਵਾਲੇ ਸਿਸਟਮ ਦੀ ਗੱਲਬਾਤ ਕਰ ਰਹੇ ਹਾਂ, ਤਾਂ 5 ਤਰੀਕ ਨੂੰ ਜਿਹੜਾ ਜੰਮੂ ਐਂਡ ਕਸ਼ਮੀਰ ਦੇ ਵਿੱਚ ਇਹ ਸਿਸਟਮ ਪਹੁੰਚ ਰਿਹਾ ਜੀ ਹਲਕਾ ਜਿਹਾ। ਫਿਰ 6 ਤਰੀਕ ਨੂੰ ਜੰਮੂ ਦੇ ਵਿੱਚ ਜਿਹੜਾ ਇਹ ਆਪਾਂ ਕਹਿ ਸਕਦੇ ਹਾਂ 50% ਚਾਂਸ ਦਿਖਾ ਰਿਹਾ ਜੀ। ਤੇ ਉਸ ਤੋਂ ਬਾਅਦ ਹਿਮਾਚਲ ਦੇ ਵਿੱਚ 25% ਚਾਂਸ ਨੇ ਜੀ 6 ਤਰੀਕ ਨੂੰ, ਉੱਤਰਾਖੰਡ ਦੇ ਵਿੱਚ ਵੀ 25 ਤੋਂ 30% ਚਾਂਸ ਨੇ। ਇਸ ਤਰ੍ਹਾਂ ਮੌਸਮ ਦੇ ਵਿੱਚ ਤਬਦੀਲੀ ਜਿਹੜੀ ਇਸ ਦਿਨ ਆ ਰਹੀ ਹੈ ਜੀ। ਤੇ ਜਿਹੜੇ ਸੱਜਣ ਮਿੱਤਰ ਨਵੇਂ ਜੁੜ ਰਹੇ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੀ ਜਾਇਓ, ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ, ਕਿੱਥੋਂ ਕਿੱਥੋਂ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਕਿਉਂਕਿ ਇਸ ਸਮੇਂ ਬਹੁਤ ਸਾਰੇ ਸੱਜਣ ਮਿੱਤਰ ਜੁੜੇ ਹੋਏ ਨੇ, ਉਹਨਾਂ ਤੱਕ ਸਹੀ ਤੇ ਸਟੀਕ ਜਾਣਕਾਰੀ ਪਹੁੰਚਾਉਣਾ ਸਾਡਾ ਜਿਹੜਾ ਫਰਜ਼ ਬਣਦਾ ਜੀ। ਤੁਸੀਂ ਦੇਖ ਸਕਦੇ ਹੋ ਜੀ, 7 ਤੇ 8 ਤਰੀਕ ਨੂੰ ਮੌਸਮ ਖੁਸ਼ਕ ਤੇ ਸਾਫ਼ ਆ। ਸਿਰਫ 7 ਤਰੀਕ ਨੂੰ ਜੰਮੂ ਐਂਡ ਕਸ਼ਮੀਰ ਦੇ ਵਿੱਚ ਜਿਹੜੀ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਲਗਾਤਾਰ, ਜਿਹੜਾ ਇਹ ਗ੍ਰੀਨ ਕਲਰ ਦੀ ਜਿਹੜੀ ਧਾਰੀ ਦਿਖਾਈ ਦੇ ਰਹੀ ਆ, ਤੇ ਬਾਕੀ ਖੇਤਰਾਂ ਦਾ ਮੌਸਮ ਖੁਸ਼ਕ ਤੇ ਸਾਫ਼ ਆ ਜੀ। ਸਿਰਫ 6 ਤਰੀਕ ਨੂੰ ਹਿਮਾਚਲ ਦੇ ਵਿੱਚ 25% ਚਾਂਸ ਨੇ ਤੇ ਜੰਮੂ ਦੇ ਵਿੱਚ 50% ਚਾਂਸ ਨੇ ਤੇ ਉੱਤਰਾਖੰਡ ਦੇ ਵਿੱਚ 25 ਤੋਂ 30% ਚਾਂਸ ਬਣੇ ਹੋਏ ਨੇ ਜੀ। ਇਸ ਤਰ੍ਹਾਂ ਮੀਂਹ ਦੀਆਂ ਕਾਰਵਾਈਆਂ ਨੇ ਜੀ, ਇਹਨਾਂ ਦੇ ਨਾਲ ਥੋੜ੍ਹੀ ਬਹੁਤ ਜਿਹੜੀ ਕਿਣਮਣ ਕਣੀ ਕੱਲ੍ਹ ਦਾ ਦਿਨ ਜਿਹੜੀ ਆਪਾਂ ਪਹਾੜੀ ਖੇਤਰਾਂ ਦੇ ਵਿੱਚ ਕਹਿ ਸਕਦੇ ਹਾਂ, ਜਿਵੇਂ ਅਨੰਦਪੁਰ ਸਾਹਿਬ ਦੇ ਖੇਤਰ ਹੋ ਗਏ ਜਾਂ ਇੱਧਰੋਂ ਚੰਡੀਗੜ੍ਹ ਮੋਹਾਲੀ ਦੇ ਨਾਲ ਲੱਗਦੇ ਖੇਤਰ ਹੋ ਗਏ, ਜਾਂ ਇਸੇ ਤਰ੍ਹਾਂ ਆਪਾਂ ਉੱਪਰਲੇ ਪਠਾਨਕੋਟ ਦੇ ਖੇਤਰ ਕਹਿ ਦਈਏ, ਨਵਾਂ ਸ਼ਹਿਰ, ਹੁਸ਼ਿਆਰਪੁਰ ਦੇ ਖੇਤਰ ਕਹਿ ਸਕਦੇ ਹਾਂ, ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਥੋੜ੍ਹੀ ਬਹੁਤ ਕੱਲ੍ਹ ਦਾ ਦਿਨ ਕਿਣਮਣ ਕਣੀ ਹੋ ਸਕਦੀ ਹੈ। ਪਰੰਤੂ ਜੋ ਭਾਰਤੀ ਮੌਸਮ ਵਿਗਿਆਨ ਵੱਲੋਂ ਅਫੀਸ਼ੀਅਲ ਤੌਰ ਤੇ ਜਾਣਕਾਰੀ ਦਿੱਤੀ ਗਈ ਹੈ ਇਹ, ਤਾਂ ਇਹਦੇ ਵਿੱਚ ਕੱਲ੍ਹ ਨੂੰ ਕਿਸੇ ਵੀ ਖੇਤਰ ਦੇ ਵਿੱਚ ਮੀਂਹ ਨਹੀਂ ਦਿਖਾਇਆ ਗਿਆ ਜੀ। ਕੱਲ੍ਹ ਨੂੰ ਪੰਜਾਬ ਦਾ ਤੇ ਹਰਿਆਣਾ, ਚੰਡੀਗੜ੍ਹ, ਦਿੱਲੀ ਦਾ ਮੌਸਮ ਜਿਹੜਾ ਖੁਸ਼ਕ ਤੇ ਸਾਫ਼ ਦਿਖਾਇਆ ਗਿਆ। ਪਰ ਜੇਕਰ ਆਪਾਂ ਅੰਦਾਜ਼ਨ ਦੇ ਤੌਰ ਤੇ ਦੇਖੀਏ, ਕਿਉਂਕਿ ਪਹਾੜੀ ਖੇਤਰਾਂ ਦੇ ਵਿੱਚ ਇਹ ਸਿਸਟਮ ਕਾਫੀ ਸਟਰੋਂਗ ਹੈ। ਕੱਲ੍ਹ ਦਾ ਦਿਨ ਜਿਹੜਾ ਜੰਮੂ ਐਂਡ ਕਸ਼ਮੀਰ ਹੈ, ਹਿਮਾਚਲ ਦੇ ਵਿੱਚ 50% ਨੇ ਤੇ ਇਸੇ ਤਰ੍ਹਾਂ ਜਿਹੜੇ ਆਪਾਂ ਕਹਿ ਸਕਦੇ ਹਾਂ ਸਿਸਟਮ ਦੀ ਕਾਰਵਾਈ ਆ ਜਿਹੜੀ ਉੱਤਰਾਖੰਡ ਦੇ ਵਿੱਚ, ਉੱਥੇ ਵੀ 25 ਤੋਂ 30% ਚਾਂਸ ਨੇ। ਇਸ ਕਰਕੇ ਥੋੜ੍ਹੀ ਬਹੁਤ ਕਿਣਮਣ ਕਣੀ ਕਿਤੇ ਨਾ ਕਿਤੇ ਕੱਲ੍ਹ ਨੂੰ ਵੀ ਹੋ ਸਕਦੀ ਹੈ। ਤੇ ਬਾਕੀ ਇਸ ਤੋਂ ਬਾਅਦ ਆਪਾਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇਖਾਂਗੇ ਜੀ ਦੁਬਾਰਾ ਸੈਟਲਾਈਟ, ਵੀ ਕਿੱਥੇ ਕੁ ਬੱਦਲਵਾਈਆਂ ਨੇ। ਆਹ ਬੱਦਲਵਾਈ ਲੰਘ ਰਹੀ ਹੈ ਜੀ, ਅੱਜ ਕਾਫੀ ਖੇਤਰਾਂ ਦੇ ਵਿੱਚ ਲੰਘਦੀ ਨਜ਼ਰ ਆ ਰਹੀ ਹੈ। ਤੇ ਉਸ ਤੋਂ ਬਾਅਦ 3 ਤਰੀਕ ਨੂੰ ਵੀ ਹਲਕੀ ਬੱਦਲਵਾਈ ਹੋਊਗੀ, ਆ ਦੇਖ ਸਕਦੇ ਹੋ, ਪਰ ਮੀਂਹ ਵਾਲੇ ਪੱਖ ਤੋਂ ਕਿਤੇ ਕਿਤੇ ਮੌਸਮ ਖੁਸ਼ਕ ਤੇ ਸਾਫ਼ ਹੋਊਗਾ। ਉਸ ਤੋਂ ਬਾਅਦ 4 ਤਰੀਕ ਨੂੰ ਵੀ ਮੌਸਮ ਧੁੱਪ ਵਾਲਾ ਬਣੂਗਾ ਜੀ, ਧੁੰਦ ਜ਼ਰੂਰ ਬਣੂਗੀ, ਧੁੰਦ ਤੋਂ ਇਨਕਾਰ ਨਹੀਂ ਹੈਗਾ ਦੋਸਤੋ, ਧੁੰਦ ਜ਼ਰੂਰ ਬਣੂਗੀ। ਧੁੰਦ ਦੀ ਚਾਦਰ ਵੀ ਮੈਂ ਵੀਡੀਓ ਦੇ ਵਿੱਚ ਦਿਖਾਊਂਗਾ, ਕਿਉਂਕਿ ਵੱਖ-ਵੱਖ ਸੈਟਲਾਈਟਾਂ ਤੋਂ ਤਸਵੀਰਾਂ ਆਉਣਗੀਆਂ, ਆਪਾਂ ਉਹ ਦਿਖਾਵਾਂਗੇ। 5 ਤਰੀਕ ਨੂੰ ਦੇਖ ਸਕਦੇ ਹੋ ਹਲਕੀ ਬੱਦਲਵਾਈ ਹੈ ਜੀ, ਤੇ 6 ਤਰੀਕ ਨੂੰ ਵੀ ਹਲਕੀ ਬੱਦਲਵਾਈ ਹੈ, 7 ਤਰੀਕ ਨੂੰ ਵੀ ਹਲਕੀ ਬੱਦਲਵਾਈ ਹੈ, ਤੇ ਇਸ ਤਰ੍ਹਾਂ 8 ਤਰੀਕ ਨੂੰ ਵੀ ਬੱਦਲਵਾਈ ਆ, ਹਲਕੀ ਥੋੜ੍ਹੀ ਜ਼ਿਆਦਾ ਹੋ ਜੂਗੀ ਜੀ। 9 ਤਰੀਕ ਨੂੰ ਥੋੜ੍ਹੀ ਸੰਘਣੀ ਬੱਦਲਵਾਈ ਦੇ ਨਾਲ ਧੁੰਦ ਦੀ ਚਾਦਰ ਬਣ ਜੂਗੀ। 10 ਤਰੀਕ ਨੂੰ ਜਿਹੜੇ 24% ਚਾਂਸ ਨੇ, ਦੁਬਾਰਾ ਇੱਕ ਸਿਸਟਮ ਫੇਰ ਆ ਰਿਹਾ, ਯਾਨੀ ਕਿ ਫਿਰ 10 ਤਰੀਕ ਨੂੰ, ਕੱਲ੍ਹ ਨੂੰ ਜਿਹੜਾ ਸਿਸਟਮ ਆਇਆ, ਕੱਲ੍ਹ ਨੂੰ ਖਤਮ ਹੋ ਜਾਊਗਾ ਜੀ। ਤੇ ਉਸ ਦੇ ਨਾਲ ਜਿਹੜੀਆਂ ਪਹਾੜੀ ਖੇਤਰਾਂ ਦੇ ਨਾਲ ਲੱਗਦੇ ਖੇਤਰ ਨੇ, ਜਿਵੇਂ ਅਨੰਦਪੁਰ ਸਾਹਿਬ, ਰੋਪੜ, ਨੰਗਲ ਜਾਂ ਨਵਾਂ ਸ਼ਹਿਰ, ਹੁਸ਼ਿਆਰਪੁਰ, ਪਠਾਨਕੋਟ, ਗੁਰਦਾਸਪੁਰ ਦਾ ਥੋੜ੍ਹਾ ਬਹੁਤ ਖੇਤਰ, ਤੇ ਇਸੇ ਤਰ੍ਹਾਂ ਇੱਧਰ ਉੱਤਰਾਖੰਡ ਦੇ ਨਾਲ ਲੱਗਦੇ ਯੂਪੀ, ਐਮਪੀ ਦੇ ਖੇਤਰ ਤੇ ਦਿੱਲੀ ਦੇ ਖੇਤਰ, ਕਾਫੀ ਖੇਤਰ ਨੇ ਜਿਨ੍ਹਾਂ ਦੇ ਵਿੱਚ ਕੱਲ੍ਹ ਨੂੰ ਜਿਹੜੀ ਕਿਣਮਣ ਕਣੀ ਜਾਂ ਛਿੱਟਾ ਸਰਾਟਾ ਥੋੜ੍ਹਾ ਬਹੁਤ ਜਾਂ ਬੂੰਦਾਬਾਂਦੀ ਕਹਿ ਸਕਦੇ ਆਪਾਂ, ਉਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੋਣ ਦੀ ਉਮੀਦ ਜਿਹੜੀ ਬਣੀ ਹੋਈ ਹੈ ਜੀ। ਤੇ ਇਸ ਕਰਕੇ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਜੀ ਹੁਣ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੇ, ਜਿੱਥੇ ਆਪਾਂ ਸੈਟਲਾਈਟ ਦੇ ਵਿੱਚ ਬੱਦਲਵਾਈ ਦੇਖਾਂਗੇ। ਜਿਹੜਾ ਇਹ ਸਿਸਟਮ ਆ, ਯਾਨੀ ਕਿ ਆਖਰੀ ਸਿਸਟਮ ਬਣਿਆ ਹੋਇਆ ਜੀ, ਇਸ ਦੀ ਜਿਹੜੀ ਆਪਾਂ ਦੇਖਾਂਗੇ ਜੀ ਤਸਵੀਰ ਕਿ ਬੱਦਲਵਾਈ ਕਿੱਥੇ ਕਿੱਥੇ ਬਣੀ ਹੋਈ ਆ, ਉਹ ਸਾਰੀ ਤਸਵੀਰ ਤੁਹਾਨੂੰ ਦਿਖਾਊਂਗਾ। ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ ਜੀ, ਤੁਸੀਂ ਆਪਣੇ ਇਲਾਕੇ ਦਾ ਮੌਸਮ ਦੱਸ ਸਕਦੇ ਹੋ ਸਾਨੂੰ, ਕਿਉਂਕਿ ਅਸੀਂ ਤੁਹਾਡੇ ਕਮੈਂਟਾਂ ਦੀ ਵੇਟ ਕਰ ਰਹੇ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੀ ਜਾਇਓ। ਹਜੇ ਤੱਕ ਕਿਸੇ ਵੀ ਸੱਜਣ ਮਿੱਤਰ ਨੇ ਸਿਰਫ ਇੱਕ ਜਣੇ ਤੋਂ ਬਿਨਾਂ ਜੀ ਲਾਈਕ ਨਹੀਂ ਕੀਤਾ। ਜੁੜ ਬਹੁਤ ਜਣੇ ਗਏ, ਹਜ਼ਾਰਾਂ ਦੇ ਵਿੱਚ ਜੁੜਨ ਵਾਲੇ ਨੇ।
ਪਰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਸਾਨੂੰ ਇਸ ਚੀਜ਼ ਦੇ ਉੱਤੇ ਕੰਮ ਕਰਨ ਦਾ ਜਿਹੜਾ ਬਲ ਮਿਲੇ। ਬਹੁਤ ਸਾਰੇ ਸੱਜਣ ਮਿੱਤਰਾਂ ਨੇ ਜਿਹੜਾ ਸ਼ੁਰੂ ਕਰ ਦਿੱਤਾ ਜੀ ਲਾਈਕ ਕਰਨਾ, ਧੰਨਵਾਦ ਸਾਰਿਆਂ ਦਾ, ਤੇ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਜੀ। ਤੇ ਹੁਣ ਮੈਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਸਾਈਟ ਦਿਖਾਉਣਾ ਜੀ, ਜਿਹਦੇ ਵਿੱਚ ਬੱਦਲਵਾਈ ਦੀ ਤਸਵੀਰ ਦੇਖ ਸਕਦੇ ਹੋ। ਦੇਖ ਸਕਦੇ ਹੋ ਪੰਜਾਬ ਦੇ ਉੱਤੋਂ ਦੀ ਬੱਦਲਵਾਈ ਲੰਘ ਰਹੀ ਹੈ ਜੀ। ਆਹ ਪਹਾੜੀ ਖੇਤਰਾਂ ਵਿੱਚ ਸਿਸਟਮ ਐਕਟਿਵ ਆ, ਜਿਹੜਾ ਕੱਲ੍ਹ ਨੂੰ ਥੋੜ੍ਹਾ ਜਿਹਾ ਕਿਣਮਣ ਕਣੀ ਦੇ ਸਕਦਾ ਹੈ। ਆਹ ਦੇਖੋ, ਇੱਥੇ ਹਿਮਾਚਲ ਦੇ ਵਿੱਚ ਆ, ਜੰਮੂ ਦੇ ਵਿੱਚ ਆ, ਇੱਧਰ ਉੱਤਰਾਖੰਡ ਦੇ ਵਿੱਚ, ਜਿਹਦੇ ਨਾਲ ਆ ਰਾਜਸਥਾਨ ਦਾ ਥੋੜ੍ਹਾ ਬਹੁਤ ਖੇਤਰ ਇੱਥੇ ਇੱਕ ਬੱਦਲਵਾਈ ਰਹਿ ਸਕਦੀ ਹੈ ਜੀ। ਇੱਧਰ MP ਦੇ ਵਿੱਚ ਬਣੀ ਹੋਈ ਹੈ ਜੀ ਥੋੜ੍ਹੀ ਜਿਹੀ ਬੱਦਲਵਾਈ ਅੱਜ ਵੀ, ਜਿਵੇਂ ਆਪਾਂ ਪਹਿਲੇ ਦੱਸਿਆ। ਤੇ ਉਸ ਤੋਂ ਬਾਅਦ ਜਿਹੜੀ ਬੱਦਲਵਾਈ ਤੁਸੀਂ ਦੇਖ ਪਾ ਰਹੇ ਹੋ, ਇਸ ਬੱਦਲਵਾਈ ਦੀ ਤਸਵੀਰ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ ਅਸੀਂ। ਲਗਾਤਾਰ ਬਣੇ ਰਹੋ ਜਰੂਰ, ਕਿਉਂਕਿ ਸੈਟਲਾਈਟ ਦੀਆਂ ਤਸਵੀਰਾਂ ਜਿਹੜੀਆਂ ਲਗਾਤਾਰ ਦਿਖਾ ਰਹੇ ਹਾਂ ਤੁਹਾਨੂੰ। ਵੱਖ-ਵੱਖ ਸੈਟਲਾਈਟਾਂ ਦੀਆਂ ਤਸਵੀਰਾਂ ਦਿਖਾਈਆਂ ਨੇ ਤੇ ਧੁੰਦ ਦੀ ਚਾਦਰ ਸੈਟਲਾਈਟ we and ਦੇ ਵਿੱਚ ਦਿਖਾਵਾਂਗੇ ਆਪਾਂ ਜ਼ਰੂਰ। ਤੇ ਤੁਸੀਂ ਇਸ ਸਮੇਂ ਦੇਖ ਸਕਦੇ ਹੋ ਜੀ, ਯੂਪੀ ਤੇ MP ਦੇ ਵਿੱਚ ਦੋਨਾਂ ਖੇਤਰਾਂ ਦੇ ਵਿੱਚ ਆ ਬਣੀ ਹੋਈ ਆ ਬੱਦਲਵਾਈ ਲੰਘ ਰਹੀ ਹੈ। ਇਸੇ ਦੇ ਨਾਲ 25 ਤੋਂ 30% ਚਾਂਸ ਹੋਣਗੇ ਕੱਲ੍ਹ ਨੂੰ, ਕਿਉਂਕਿ ਉੱਤਰਾਖੰਡ ਦੇ ਵਿੱਚ ਜਿਹੜਾ ਸਿਸਟਮ ਇਹ ਐਕਟਿਵ ਆ। ਦੇਖੋ, ਉੱਤਰਾਖੰਡ ਦੇ ਵਿੱਚ 50% ਚਾਂਸ ਨੇ ਤੇ ਆ ਹਿਮਾਚਲ ਦੇ ਵਿੱਚ ਤੇ ਉੱਪਰ ਜੰਮੂ ਦੇ ਵਿੱਚ ਇੱਥੇ 50% ਚਾਂਸ ਤੇ ਇੱਕ ਥਾਵੇਂ 75% ਚਾਂਸ ਜਿਹੜੇ ਕੱਲ੍ਹ ਨੂੰ ਬਣੇ ਹੋਏ ਨੇ ਜੀ। ਇਸ ਤਰ੍ਹਾਂ ਮੀਂਹ ਦੀਆਂ ਕਾਰਵਾਈਆਂ ਦੇ ਚਾਂਸ ਨੇ ਜੀ। ਆ ਬਿਹਾਰ ਝਾਰਖੰਡ ਵਾਲੀ ਸਾਈਡ ਵੀ ਜਿਹੜੀ ਹਲਕੀ ਜਿਹੀ ਬੱਦਲਵਾਈ ਲੰਘਦੀ ਹੋਈ ਨਜ਼ਰ ਆ ਰਹੀ ਹੈ, ਇੱਥੇ ਵੀ ਕਿਤੇ ਨਾ ਕਿਤੇ ਕਿਣਮਣ ਕਣੀ ਜਾਂ ਬੂੰਦਾਬਾਂਦੀ ਹੋ ਸਕਦੀ ਹੈ, ਪਰ ਕੋਈ ਜ਼ਿਆਦਾ ਭਾਰੀ ਮੀਂਹ ਨਹੀਂ ਹੈਗਾ ਜੀ। ਖੇਤੀਬਾੜੀ ਦੇ ਕੰਮਕਾਰ ਕਰ ਸਕਦੇ ਹੋ। ਦਿਨ ਦੇ ਤਾਪਮਾਨ ਨੇ ਜਿਹੜੇ ਉਹ ਵੀ ਆਪਾਂ ਕਹਿ ਸਕਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ 24-25 ਡਿਗਰੀ ਦੇ ਕਰੀਬ ਜਾਂ 23-24 ਡਿਗਰੀ ਦੇ ਕਰੀਬ ਪਹੁੰਚਣਗੇ। ਅੱਜ ਜਿਹੜੇ ਤਾਪਮਾਨ ਸੀ ਉਹ 18-19 ਤੋਂ ਲੈ ਕੇ 20, 21, 22 ਡਿਗਰੀ ਤੱਕ ਜਾਂ 23 ਡਿਗਰੀ ਤੱਕ ਪਹੁੰਚੇ ਨੇ ਵੱਧ ਤੋਂ ਵੱਧ। ਤੇ ਇਸ ਤੋਂ ਬਾਅਦ ਜਿਹੜਾ ਹੁਣ ਦਿਨ ਨੇ ਉਹ ਹੋਰ ਖੁੱਲ੍ਹਣੇ ਸ਼ੁਰੂ ਹੋ ਜਾਣਗੇ, ਕਿਉਂਕਿ ਦਿਨਾਂ ਦੀ ਲੰਬਾਈ ਵੱਧ ਚੁੱਕੀ ਹੈ ਜੀ, ਪਰ ਰਾਤਾਂ ਛੋਟੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਧੁੰਦ ਦੀ ਚਾਦਰ ਦੇ ਕਾਰਨ ਥੋੜ੍ਹੇ ਜਿਹੇ ਜਿਹੜੇ ਸੂਰਜ ਦੇ ਦਰਸ਼ਨ ਨੇ ਉਹ ਲੇਟ ਹੁੰਦੇ ਹੁੰਦੇ ਨੇ, ਪਰੰਤੂ ਕੱਲ੍ਹ ਨੂੰ ਵੀ ਜਿਹੜੀ ਬੱਦਲਵਾਈ ਆ ਉਹ ਲੰਘੂਗੀ ਤੇ ਬੱਦਲਵਾਈ ਦੇ ਵਿੱਚ ਦੀ ਇਹ ਜਿਹੜੀ ਧੁੰਦ ਦੀ ਚਾਦਰ ਤੁਸੀਂ ਦੇਖੋਗੇ। ਤੁਹਾਨੂੰ ਲਾਈਵ ਦਿਖਾ ਰਹੇ ਹਾਂ ਜੀ, ਆਹ ਧੁੰਦ ਬਣਨੀ ਸ਼ੁਰੂ ਹੋ ਗਈ ਹੈ ਰਾਜਸਥਾਨ ਦੇ ਵਿੱਚ। ਤਾਂ ਸਵੇਰ ਦੇ ਸਮੇਂ ਤੱਕ ਇਹ ਪੰਜਾਬ ਦੇ ਆ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੂਗੀ, ਇੱਧਰੋਂ ਹਰਿਆਣੇ ਦੇ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੂਗੀ। ਤੇ ਇਸ ਸਮੇਂ ਇਹ ਯੂਪੀ MP ਦੇ ਖੇਤਰਾਂ ਵਿੱਚ ਜਿਹੜੀ ਧੁੰਦ ਆ ਉਹ ਬਣ ਚੁੱਕੀ ਹੈ। ਕਾਫੀ ਖੇਤਰਾਂ ਨੂੰ ਜਿਹੜੇ ਇਹ ਧੁੰਦ ਆ ਪ੍ਰਭਾਵਿਤ ਕਰਦੀ ਹੋਈ ਨਜ਼ਰ ਆ ਰਹੀ ਹੈ ਜੀ। ਤੁਸੀਂ ਦੇਖ ਸਕਦੇ ਹੋ ਯੂਪੀ ਤੇ MP ਦੋਨੋਂ ਖੇਤਰਾਂ ਦੇ ਵਿੱਚ ਜਿਹੜੀ ਇਹ ਧੁੰਦ ਦੀ ਚਾਦਰ ਹੋਰ ਹੌਲੀ ਹੌਲੀ ਵਧਣੀ ਸ਼ੁਰੂ ਹੋ ਗਈ ਹੈ ਤੇ ਇਹ ਬੱਦਲਵਾਈ ਦੇ ਰੂਪ ਦੇ ਵਿੱਚ ਤੇ ਧੁੰਦ ਜਿਹੜੀ ਇਹ ਸਵੇਰ ਦੇ ਸਮੇਂ ਤੱਕ ਫੈਲ ਜੂਗੀ, ਚਾਹੇ ਉਹ ਦਿੱਲੀ ਦੇ ਖੇਤਰ ਨੇ, ਚਾਹੇ ਰਾਜਸਥਾਨ ਦੇ ਖੇਤਰ ਨੇ, ਇਹਨਾਂ ਕਾਫੀ ਖੇਤਰਾਂ ਦੇ ਵਿੱਚ ਇਸ ਧੁੰਦ ਦੀ ਚਾਦਰ ਜਿਹੜੀ ਸਵੇਰ ਦੇ ਸਮੇਂ ਤੱਕ ਦੇਖਣ ਨੂੰ ਮਿਲੂਗੀ ਜੀ। ਕਾਫੀ ਖੇਤਰ ਨੇ, ਚਾਹੇ ਉਹ ਆਪਾਂ ਕਹਿ ਸਕਦੇ ਹਾਂ ਬਿਹਾਰ, ਝਾਰਖੰਡ ਦੇ ਨੇ, ਇੱਥੇ ਵੀ ਧੁੰਦ ਦੀ ਚਾਦਰ ਬਣੂਗੀ। ਆ ਦੇਖ ਸਕਦੇ ਹੋ, ਇੱਧਰ ਨੂੰ ਜਾ ਰਹੀ ਹੈ ਜੀ, ਇੱਥੇ ਨੂੰ, ਠੀਕ ਹੈ ਜੀ। ਵੈਸੇ ਤਾਂ ਜ਼ਿਆਦਾਤਰ ਯੂਪੀ, ਐਮਪੀ ਤੇ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਤੱਕ ਹੀ ਸੀਮਤ ਰਹਿਣ ਦੀ ਉਮੀਦ ਹੈ, ਪਰ ਹੌਲੀ ਹੌਲੀ ਇਸ ਦੇ ਜੇਕਰ ਹਵਾ ਦੇ ਰੁੱਖ ਦੇ ਜਾਂ ਸਪੀਡ ਤੇ ਡਿਪੈਂਡ ਹੈ, ਜੇਕਰ ਥੋੜ੍ਹੀ ਜਿਹੀ ਤੇਜ਼ ਚੱਲਦੀ ਹੈ ਤਾਂ ਵੱਧ ਵੀ ਸਕਦੀ ਹੈ ਜੀ। ਪਰ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਧੁੰਦ ਹੋਊਗੀ ਜੀ। ਕੁਝ ਕੁ ਖੇਤਰਾਂ ਦੇ ਵਿੱਚ ਜਿਹੜੀ ਆਪਾਂ ਨੂੰ ਬੱਦਲਵਾਈ ਲੰਘਦੀ ਹੋਈ ਨਜ਼ਰ ਆਊਗੀ, ਤਾਂ ਕਿਣਮਣ ਕਣੀ ਕਿਤੇ ਨਾ ਕਿਤੇ ਹੋ ਸਕਦੀ ਹੈ ਜੀ। ਬਾਕੀ ਮੌਸਮ ਠੀਕ ਠਾਕ ਰਹੂਗਾ। ਓਕੇ ਜੀ, ਜਿਹੜੀ ਅਪਡੇਟ ਕੱਲ੍ਹ ਦੀ ਤੇ ਕੋਈ ਹੋਰ ਨਵੀਂ ਅਪਡੇਟ ਆਊਗੀ, ਜ਼ਰੂਰ ਤੁਹਾਡੇ ਨਾਲ ਲਾਈਵ ਹੋ ਕੇ ਜਾਣਕਾਰੀ ਸਾਂਝੀ ਕਰਾਂਗੇ ਜੀ। ਤੁਸੀਂ ਜਿੰਨੇ ਜਣੇ ਸੱਜਣ ਮਿੱਤਰ ਜੁੜੇ, ਵੀਡੀਓ ਨੂੰ ਲਾਈਕ ਕਮੈਂਟ ਕਰਕੇ ਸਾਨੂੰ ਸਪੋਰਟ ਕੀਤਾ, ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਕੱਲ੍ਹ ਨੂੰ ਨਵੀਂ ਅਪਡੇਟ ਦੇ ਨਾਲ ਫੇਰ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।